ਅੱਜ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ ਆਪਾਂ ਟਿੱਲੇ ਨਹੀਂ ਪੈ ਸਕਦੇ ਸੁਸਤ ਨਹੀਂ ਹੋ ਸਕਦੇ ਸੋ ਮੈਂ ਇਹ ਹੀ ਬੇਨਤੀ ਕਰੂੰਗਾ ਕਿ ਪ੍ਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ ਚਾਹੀ ਦਿੱਤਾ ਬਸ ਉਹ ਆਪਦੇ ਤਾਂ ਪੈਸੇ-ਪੁਸੇ ਕਮਾ ਕੇ ਹੋਣਗੇ ਪੈਸੇ ਕੰਮ ਨਹੀਂ ਹੋਣੇ ਐਵੇਂ ਮੈਂ ਤੁਹਾਨੂੰ ਦੱਸ ਦੇਣਾ ਚੋਰੀ ਦਾ ਪੁੱਤ ਕਦੇ ਗੱਬਰੂ ਨਹੀਂ ਹੁੰਦਾ ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਆ ਨਾ ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੀ ਨੇ ਇੱਥੀ ਲੱਗ ਜਾਣਗੇ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ ਚ ਨੇ ਕਈ ਜ਼ਮਾਨਤਾਂ ਤੇ ਨੇ ਕਦੇ ਵੀ ਜੇਲ੍ਹ ਹੋ ਸਕਦੀ ਐ ਸੋ ਖਾਣੀਆਂ ਉਹੀ ਦੋ ਰੋਟੀਆਂ ਨੇ ਜੇਲ੍ਹ ਵਾਲੀ ਚ ਜੀ ਨੂਨ ਮਿਰਚ ਵੀ ਨਹੀਂ ਹੁੰਦਾ ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਜੀ ਨੂਨ ਮਿਰਚ ਮਰਜ਼ੀ ਦਾ ਪਾਸ ਸਕਦੇ ਹੋ ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਆਣੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ ਪਰ ਉਹ ਵਾਪਸ ਆ ਗਏ ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ ਮੇਰੇ ਨਾਲ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ ਜੇ ਕੋਈ ਹੋਰ ਵੀ ਰਹਿੰਦਾ ਹੈ ਰੀਹੈਬ ਸੈਂਟਰ ਚ ਲੈ ਜਾਓ ਹੋਟ ਕਲੀਨਿਕ ਚ ਲੈ ਜਾਓ ਸਰਕਾਰ ਪੂਰੀ ਹੈਲਪ ਕਰੂਗੀ ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇੱਕ ਲੰਕ ਜਿਹੜਾ ਮੱਥੇ ਤੇ ਲੱਗ ਗਿਆ ਇਹਨੂੰ ਪੂੰਝ ਕੇ ਹਟਣਾ ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ ਦੰਗਲਾਂ ਵਾਲਾ ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਤੇ ਗਿੱਧਿਆਂ ਪੰਗੜਿਆਂ ਵਾਲਾ ਪੰਜਾਬ ਬਣਾਉਣਾ ਔਰ ਬਣ ਜਾਊਗਾ ਛੇਤੀ ਬਣ ਜਾਊਗਾ ਕੋਈ ਬਹੁਤੀ ਦੇਰ ਨਹੀਂ ਲੱਗਣੀ ਜਦੋਂ ਪੰਜਾਬੀ ਇਹ ਧਾਰ ਲੈਣ ਗਿਆ ਕੰਮ ਕਰਨਾ ਤਾਂ ਕਰਨਾ ਹੈ ਬਸ ਸੋ ਪੰਜਾਬ ਦੀ ਜਵਾਨੀ ਪੰਜਾਬ ਦਾ ਪਾਣੀ ਪੰਜਾਬ ਨੂੰ ਰੋਜ਼ਗਾਰ ਪੰਜਾਬ ਨੂੰ ਇੰਡਸਟਰੀ ਸਾਰਾ ਕੁਝ ਦੇਣਾ ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜੇ ਲਿਖੇ ਲੋਕਾਂ ਦਾ ਜ਼ਿਲ੍ਹਾ ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਤਾਂ ਪੰਜਾਬ ਜੁਨੀਵਰਸਿਟੀ ਸ਼ਹਿਰਪੁਰ ਆਈ ਸੀ ਪਹਿਲਾਂ ਫਿਰ ਉਹ ਤੋਂ ਬਾਅਦ ਚੰਡੀਗੜ੍ਹ ਦੀ ਹੁਸ਼ਿਆਰਪੁਰ ਰਾਜਤਾਨੀ ਸੀ ਲਗਭਗ ਸਾਡੀ ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਦਕਰ ਆ ਜਾ ਕੋਈ ਸਾਰੇ ਹੀ ਐਮਐਲਏ ਤੁਸੀਂ ਸ਼ਹਿਰਪੁਰ ਤੋਂ ਟਾਂਡੇ ਤੋਂ ਦਸੂਏ ਤੋਂ ਸਾਡੇ ਕੋਲੇ ਹੁਸ਼ਿਆਰਪੁਰ ਤੋਂ ਹੈ ਨਾ ਆਪਣਾ ਚੱਬੇਵਾਲ ਤੋਂ गढ़ शंकर तो बला चौर तो आले दुआ सारा इलाका अपने प्रतिनिधि भर रखे हम कि मोड़ूंगा फिर जदों भी आवगे किसी भी काम वास्ते सरपंच साहब ने दो तीन गलिया सरपंच साहब तीस बिल्कुल फिक्र ना करो पैसे की कोई घाट नहीं तुं बस प्रेजेंटेशन बना के दो खेड का ग्राउंड कितने चाहता ਤੋਬੇ ਨੂੰ ਕਿਵੇਂ ਠੀਕ ਕਰਨਾ ਲਿੰਕ ਰੋਡਾਂ ਕਿਵੇਂ ਠੀਕ ਕਰਨੀ ਨੇ ਤੁਸੀਂ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ ਤੁਸੀਂ ਇਹਨੂੰ ਹੱਕ ਪੱਤਰ ਕਹੋ ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ ਤੇ ਅਸੀਂ ਤੁਹਾਨੂੰ 5 10 15 ਲੱਖ ਰੁਪਏ ਪਿੱਛੇ ਰੋਕਾਂਗੇ ਬਿਲਕੁਲ ਸਕੂਲ ਚ ਕਮਰੇ ਪਾਉਣੇ ਆ ਲਾਇਬ੍ਰੇਰੀ ਲੈਣੀ ਆ ਮhalla ਕਲੀਨਿਕ ਲੈਣਾ ਜੋ ਤੁਸੀਂ ਕਹੋਗੇ ਤੁਹਾਨੂੰ ਵਿੱਚ ਤੂੰ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਤੁਹਾਨੂੰ ਤਾਂ ਮਿਲਿਆ ਭਾਈ ਅਸੀਂ ਆਹ ਕੰਮ ਕੀਤਾ ਪਹਿਲਾਂ ਇਦੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਏ ਕੋਈ ਕਿਸੇ ਬਜ਼ੁਰਗ ਬੈਠੇ ਨੇ ਕੋਈ ਪੁਰਾਣੀ ਯਾਦ ਹੋਵੇ ਕੋਈ 47 ਸੰਤੂਲੀ ਵਲੇ ਦੀ ਨਾ ਜੀ ਉਹ ਕਿੱਥੇ ਆਉਂਦੇ ਸੀ ਉਹੋ ਨਹੀਂ ਆਉਂਦੇ ਸੀ ਉਹ ਤਾਂ ਜੇ ਬਾਅਦ 'ਚ ਵੀ ਬਣਾ ਲੋਂਗੇ ਤਾਂ ਵੀ ਨਹੀਂ ਆਉਂਦੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਪਿੰਡ ਕਿਹਾ ਹੁੰਦਾ ਹੈ ਇਹ ਪਿੰਡ ਹੁੰਦਾ ਹੈ ਕੁਝ ਲੋਕ ਰਹਿੰਦੇ ਹਨ वहां ਗਰੀਬ ਲੋਕ ਰਹਿੰਦੇ ਹਨ उनको यहीं बुला लो बस ਆਪ ਨਹੀਂ ਜਾਣਾ ਉਹਨਾਂ ਕੋਲੇ ਉਹ ਰਾਜੇ ਸੀ ਇੱਕ ਰਾਜਿਆਂ ਵਰਗੇ ਸੀ ਉਹਨਾਂ ਨੂੰ ਕੀ ਪਤਾ ਹੈ ਕਿ 모ਗੇ ਦਾ ਮਤਲਬ ਕੀ ਹੈ ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋ ਮੀਟਰ ਤੇ 모ਗਾ ਲੱਗ ਗਿਆ ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ ਸੁਖਵੀਰ ਨੂੰ 모ਗਾ ਕੀ ਹੁੰਦਾ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੁੱਗਿਆਂ ਦਾ ਕੀ ਪਤਾ ਈ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਈ ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਈਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ ਜੀ 2 ਮਿੰਟ ਵੱਧ ਹੋ ਗਏ ਗਰਦਨ ਲਾ ਦੂੰਗਾ ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ ਤਾਂ ਹੀ ਉਹ ਨੰਗਲਵੇਂ ਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ ਪਾਣੀ ਵਾਸਤੇ ੱੱਕਾ ਸਾਡੇ ਨਾਲ ਕੋਈ ਕਰੂਗਾ ਅਸੀਂ برداشت ਨਹੀਂ ਕਰਾਂਗੇ ਲੀਗਲੀ ਵੀ ਲੜਾਂਗੇ ਸੜਕਾ ਤੇ ਵੀ ਲੜਾਂਗੇ ਪਾਣੀ ਹੀ ਪੰਜਾਬ ਦਾ ਜਾਨ ਹੈ ਚੱਕ ਦਿਆਂਗੇ ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ ਉਹਨਾਂ ਦੇ ਚ ਫੱਟੇ ਚੱਕਣ ਆਉਂਦੇ ਹੁੰਦੇ ਮੈਂ ਫੱਟੇ ਥੱਲੇ ਕਰਨ ਜਾਣਾ ਉਹਨਾਂ ਉਹ ਫੱਟੇ ਨਾ ਕਹਿ ਦੇਂਗੇ ਵੀ ਉਹ ਚੱਕ ਦੋ ਉਹ ਇਧਰਲੇ ਪਾਸੇ ਨੂੰ ਚੱਕ ਹੈ ਇਧਰਲੇ ਪਾਸੇ ਉਹ ਫੱਟੇ ਥੱਲੇ ਰਹਿਣਗੇ ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦੇਾਂਗੇ ਆਪਾਂ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਖਾਸ ਤੌਰ ਤੇ ਮਾਵਾਂ ਪੈਣਾ ਦਾ ਇੰਨੀ ਭਾਰੀ ਗਿਣਤੀ ਚ ਆਉਣਾ ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ ਭਾਵੇਂ ਭਰਾ ਭਾਵੇਂ ਬਾਪੂ ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ ਹੈ ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲਾ ਹੁਣ ਖਤਮ ਹੋਊਗਾ ਚੁੱਲ੍ਹੇ ਤੋਂ ਸਬਜ਼ੀਆਂ ਕੱਟਣਗੀਆਂ ਚੁੱਲ੍ਹੇ 'ਚੋਂ ਨਮਕ ਮਿਰਚ ਖਤਮ ਹੋਊਗਾ ਘਰ ਬਰਬਾਦ ਹੋਊਗਾ ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ ਇਸੇ ਕਰਕੇ ਉਹ ਜ਼ਿਆਦਾ ਗਿਣਤੀ ਚ ਆ ਰਹੀਆਂ ਨੇ ਕੱਲਦੇ ਅਸੀਂ ਉਹਨਾਂ ਪਿੰਡਾਂ 'ਚ ਘੁੰਮ ਰਹੇ ਹਾਂ ਕੱਲ ਲੰਗੜੋਆ ਪਿੰਡ ਗਏ ਸੀ ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ ਤੇ ਬਾਅਦ 'ਚ ਲਖਣਪਾਲ ਧਨੀ ਪਿੰਡ ਸਮਰਾਏ ਝੰਡਿਆਲਾ ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ ਅੱਜ ਤੁਹਾਡੇ ਕੋਲੇ ਆਏ ਆ ਹੁਣ ਇਸ ਤੋਂ ਵੱਲ ਲੁਧਿਆਣੇ ਦਾ ਇੱਕ ਪਿੰਡ ਹੈ ਉੱਥੇ ਜਾਵਾਂਗੇ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ ਹੁਣ 13000 ਪਿੰਡਾਂ 'ਚ ਤਾਂ ਜਾ ਨਹੀਂ ਸਕਦੇ ਪਰ ਘਟੋ ਘਟੇ ਇਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ ਆਲੇ-ਦਾਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜਮਜੂਗਾ ਮੈਨੂੰ ਉਮੀਦ ਹੈ ਇਸ ਗੱਲ ਸਾਉਸਰੀਆ ਕਰ ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਕੱਟ ਨਹੀਂ ਹੈਗੀ ਦੁਨੀਆ 'ਚ ਅਜਿਹੀ ਧਰਤੀ ਕਿਤੇ ਨਹੀਂ ਹੈਗੀ ਫਿਰ ਵੀ ਕੋਈ ਕਲੰਕ ਲੱਗ ਗਿਆ ਚਲੋ ਪਿਛਲੀਆਂ ਗਵਰਨਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਣੇ ਸੀ ਪਾਲ ਲਏ ਉਹਨਾਂ ਨੇ ਪਾਣ ਕਿ ਵੀ ਕਿੱਥੇ ਜਾਣਗੇ ਇੱਥੇ ਫਿਰਦੇ ਨੇ ਕੋਈ ਕਦੇ ਜਾਂਦਾ ਜਮਾਨਤ ਕਰਾਉਣ ਕੋਈ ਕਿਤੇ ਜਾਂਦਾ ਹੈ ਨਾ ਨਾ ਤਾਂ ਮੈਂ ਕੋਈ ਖੱਡ ਚ ਹਿੱਸਾ ਪਾਉਣਾ ਰੇਤੇ ਦੀ ਚ ਨਾ ਮੈਂ ਕੋਈ ਢਾਬੇ ਚ ਹਿੱਸਾ ਪਾਉਣਾ ਹਵੇਲੀ ਬੁਲੀ ਚ ਨਾ ਮੈਂ ਕਿਸੇ ਬਸ ਚ ਹਿੱਸਾ ਪਾਉਣਾ ਮੈਂ ਤਾਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੋਰ ਕਿਤੇ ਹਿੱਸਾ ਪਾਉਣ ਦਾ ਚਾਹ। ਸੋ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲੇ ਹੀ ਦਿਲ ਜਿੱਤ ਲਿਆ ਬੋਲਣ ਨੂੰ ਕੁਝ ਰਹਿ ਨਹੀਂ ਗਿਆ ਮੁੰਡੇ ਬੋਲ ਗਏ ਇੰਨਾ ਜਿਹੜਾ ਦਿਲੋਂ ਬੋਲ ਕੇ ਤੋਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ ਬਸ ਮੈਂ ਇੰਨਾ ਹੀ ਕਹਿਣਾ ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆ ਜਿਓ ਆਪਣੇ ਐਮ.ਐਲ.ਏ ਨੂੰ ਦੱਸ ਦੋ ਆਪਣੇ ਸਰਪੰਚ ਨੂੰ ਦੱਸ ਦੋ ਗੱਲ ਸਾਡੇ ਤੱਕ ਪਹੁੰਚੂਗੀ ਔਰ ਨੌਕਰੀਆਂ ਪੜ ਲਓ ਬਸ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਇੱਕ ਬੰਦਾ ਹੱਥ ਖੜਾ ਕਰ ਦੇ ਵੀ 1 ਰੁਪਿਆ ਵੀ ਲੱਗਿਆ ਹੋਵੇ ਜਾਂ ਕਿਸੇ ਐਮ.ਐਲ.ਏ ਦੀ ਜਾਂ ਮੰਤਰੀ ਦੀ ਸ਼ਿਪਾਰਸ਼ ਲਾਉਣੀ ਪੈਗੀ ਹੋਵੇ ਨਾ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਤਿੰਨੇ ਬੱਚੇ ਵਧੀਆ ਪੜ ਗਏ ਤਿੰਨੇ ਨੌਕਰੀਆਂ ਮਿਲ ਗਈਆਂ ਕੋਈ ਐਸ ਡੀਓ ਲੱਗ ਗਿਆ ਕੋਈ ਪਡਵਾਰੀ ਲੱਗ ਗਿਆ ਕੋਈ ਡੀਐਸਪੀ ਬਣ ਗਿਆ ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ ਉਹ ਚ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਵੱਡੀਆਂ ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਆਓ ਪੜੋ ਉੱਥੇ ਬੈਠੋ ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ ਜਿਉਂਦੇ ਵਸਦੇ ਰਹੋ तरक्या करो बदो फुलो आबाद रहो जिंदाबाद रहो दो पर जाके एक जकारा छो बोले सोनिहाल, हाँ जी ਯੂਨੀਵਰਸਿਟੀ ਆਪਣੇ ਇੱਥੇ ਆਯੁਰਵੈਦਿਕ ਤਾਂ ਬਣੀ ਰਹੀ ਹੈ ਇੱਕ ਮੈਡੀਕਲ ਕਾਲਜ ਵੀ ਸ਼ਹਿਰਪੁਰ ਬਣ ਰਿਹਾ ਹੈ ਮੈਡੀਕਲ ਕਾਲਜ ਸ਼ਹਿਰਪੁਰ ਚ ਬਣ ਰਿਹਾ ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ ਤਿੰਨ ਮੈਡੀਕਲ ਇੱਕ ਕਪੂਰਥਲਾ ਸ਼ਹਿਰਪੁਰ ਇੱਕ ਸੰਗਰੂਰ